ਕਈ ਬੰਦੇ ਜਦੋਂ ਕੋਈ ਭਾਜ ਲਾਉਣ ਲੱਗਦੇ ਆ ਜਾਂ ਕੋਈ ਵੀ ਲੈਗ ਲੁੱਗ ਦਾ Workout ਕਰਨ ਲੱਗ ਜਾਂਦੇ ਆ, ਸਿੱਧੀ ਚੱਲ ਪੈਂਦੇ ਆ। ਇਹ ਕੰਮ ਨਹੀਂ ਕਰਨਾ। ਫੇਰ ਕਹਿੰਦੇ ਉਹ ਗਿੱਟੇ ਗੋਡੇ ਦੁਖਦੇ ਆ। ਸਨੋਵੀਅਲ ਫਲੂਇਡ ਤੁਹਾਡੇ ਜੁਆਇੰਟ ਦੇ ਵਿੱਚ, ਹੱਡੀਆਂ 'ਚ ਹੋਣਾ ਚਾਹੀਦਾ, ਜੋ ਕਿ ਇਦਾਂ ਦੀਆਂ ਐਕਸਰਸਾਈਜ਼ਾਂ ਕਰਨਾ ਹੋਊਗਾ। ਦਸ ਵਾਰ ਤੁਸੀਂ ਗਿੱਟੇ ਘੁਮਾਉਣੇ ਨੇ ਦੋਨੇ ਅੰਦਰ ਨੂੰ ਬਾਹਰ ਨੂੰ, ਦਸ ਵਾਰੇ ਘੁਮਾਉਣੇ ਨੇ ਗੋਡੇ ਅੰਦਰ ਨੂੰ ਬਾਹਰ ਨੂੰ, ਫਿਰ ਦੋਨੇ ਇਕੱਠੇ, ਫਿਰ ਘੁਮਾਉਣਾ ਲੱਕ। ਇਹ ਸਾਰੀਆਂ ਐਕਸਰਸਾਈਜ਼ਾਂ ਉਹ ਪੀਟੀ ਮਾਸਟਰ ਜੀ ਵਾਲੀਆਂ ਹੀ ਨੇ, ਜਿਹੜੀ ਆਪਾਂ ਪਹਿਲਾਂ ਸਰਕਾਰੀ ਸਕੂਲਾਂ 'ਚ ਕਰੀਆਂ ਹੋਈਆਂ ਨੇ। ਇਹਨਾਂ ਨਾਲ ਆਪਣੇ ਸਰੀਰ ਦੇ ਵਿੱਚ ਨਾ ਸਨੋਵੀਅਲ ਫਲੂਇਡ ਜੁਆਇੰਟਾਂ 'ਚ ਰਿਲੀਜ਼ ਹੋ ਜਾਂਦਾ। ਇਹ ਆਪਣੀ ਹੱਡੀਆਂ 'ਚ ਪਹਿਲਾਂ ਹੀ ਹੁੰਦਾ, ਪਰ ਪੰਜ ਦਸ ਮਿੰਟ ਦੇ ਵਾਰਮ ਅਪ ਨਾਲ ਹੱਡੀਆਂ 'ਚ ਆ ਜਾਂਦਾ। ਇਹ ਇੱਕ ਲਚਕੀਲਾ ਪਦਾਰਥ ਆ, ਪਾਣੀ ਆ, ਜਿਹੜਾ ਕਿ ਆਪਣੀ ਹੱਡੀਆਂ ਨੂੰ ਆਪਸ ਦੇ ਵਿੱਚ ਭਿੜਨ ਤੋਂ ਰੋਕਦਾ, ਗਰੀਸ ਵਾਂਗ ਕੰਮ ਕਰਦਾ। ਇਹ ਹੁਣ ਜਿਹੜੇ ਮੁੰਡੇ ਗੇਮ ਵਾਲੇ ਨੇ, ਚਾਹੇ ਕੋਈ ਵੀ ਗੇਮ ਆ, ਉਹ ਵੀ ਸੁਣ ਲਓ, ਇਹ ਚੀਜ਼ ਗੇਮ ਖੇਡਣ ਤੋਂ ਪਹਿਲਾਂ ਜ਼ਰੂਰੀ ਆ। ਡਾਇਨਾਮਿਕ ਸਟ੍ਰੈਚਿੰਗ, ਇਹ ਸਾਡੇ ਉਸਤਾਦ ਜੀ ਫਾਦਰ ਸਾਹਿਬ ਗੋਲਾ ਜਰਗ ਵਾਲੇ ਕਰਾਉਂਦੇ ਹੁੰਦੇ ਸੀ। ਐਵੇਂ ਸਰੀਰ ਖੋਲਿਆ ਕਰੋ, ਝਣਕ ਦਿਆ ਕਰੋ ਐਨ ਪੂਰਾ, ਐਨ ਫਿਰਿਆ ਕਰੋ ਚਾਓ ਨਾਲ ਟੱਪਦੇ ਗਰਾਊਂਡਾਂ 'ਚ। ਇੱਕ ਆਹ ਚੀਜ਼ ਬਹੁਤ ਜ਼ਰੂਰੀ ਆ। ਕਈ ਮੇਰੇ ਭਰਾ ਨਾ ਅੱਡੀਆਂ ਮਾਰ ਮਾਰ ਭੱਜਦੇ ਨੇ। ਉਹ ਭਰਾਵੋ, ਇੱਥੇ ਗਿੱਧਾ ਨਹੀਂ ਪੈਂਦਾ। ਪੱਬਾਂ ਦੇ ਛੋਲੇ ਬਣੋ, ਪੱਬਾਂ ਦੇ ਭੱਜਿਆ ਕਰੋ, ਤਾਂ ਹੀ ਤੁਹਾਡੇ ਜੁਆਇੰਟਾਂ ਦੇ ਪ੍ਰੈਸ਼ਰ ਪੈਂਦਾ, ਇੰਜਰੀਆਂ ਕਰਾਉਂਦੇ ਹੋ। ਬਸ ਫਿਰ ਇਹ ਸਾਰੀਆਂ ਵਾਰਮ ਅਪ ਐਕਸਰਸਾਈਜ਼ਾਂ ਕਰਕੇ ਨਾ ਸਰੀਰ ਨੂੰ ਜਿੱਧਰ ਨੂੰ ਮਰਜ਼ੀ ਛੱਡ ਲਿਓ। ਉਹ ਜਾਂਦਾ ਜਿਉਣਾ ਭੱਜਿਆ, ਫਿਰ ਵਾਟਾਂ ਬੂਟਾਂ ਦਾ ਨਹੀਂ ਪਤਾ ਲੱਗਦਾ ਕਿੰਨੀਆਂ ਨਿਕਲ ਗਈਆਂ।